ਵਾਹਿਗੁਰੂ। ਚਾਹੇ ਅਸੀਂ ਇਸਤਰੀ ਹਾਂ, ਪੁਰਸ਼ ਹਾਂ, ਸਾਡੀ ਮਨੁੱਖ ਜਾਤ ਹੈ। ਸਾਰਿਆਂ ਦਾ ਧਰਮ ਇੱਕੋ ਹੈ, ਇੱਕੋ ਹੈ ਭਾਈ, ਇੱਕੋ ਹੈ। ਗੁਰਮੁਖ ਬਣਨਾ ਪਏਗਾ, ਮਨ ਦੀਆਂ ਮਰਜ਼ੀਆਂ ਛੱਡਣੀਆਂ ਪੈਣਗੀਆਂ। ਜੋ ਬੱਚਾ ਹੈ ਉਹ ਰੱਬ ਦਾ ਰੂਪ ਕਿਉਂ ਹੈ? ਉਹ ਨਿਰਭਉ ਹੈ, ਉਹ ਨਿਰਵੈਰ ਹੈ, ਉਹ ਸੈਭੰ ਹੈ, ਆਪਣੇ ਆਪ ਪੈਦਾ ਹੋਇਆ ਹੈ। ਪਰਮੇਸ਼ਰ ਦੀ ਜੁਗਤ ਭੁਗਤ ਮੁਕਤ। ਨਿੱਕਾ ਜਿਹਾ ਜੇ ਬੱਚਾ ਹੁੰਦਾ ਮੱਛਰ ਦੇ ਦਾਣੇ ਜਿੰਨਾ, ਅੱਛਾ, ਅਜੇ ਗਰਭ ਅਵਸਥਾ 'ਚ ਹੈ, ਮਹੀਨੇ ਦਾ ਹੈ। ਇਹ ਰੰਗ ਰੂਪ ਕੌਣ ਭਰਦਾ ਹੈ? ਇੱਕ ਘੱਟ ਚੁਰਾਸੀ ਲੱਖ ਜੂਨ ਹੈ, ਪਰਮੇਸ਼ਰ ਨੇ ਸਾਨੂੰ ਸਮਝਾਉਣ ਲਈ ਬਣਾਈ ਹੈ। ਅਸੀਂ ਬੰਦੇ ਹਾਂ, ਬੰਦਿਆਂ ਵਾਲੇ ਕੰਮ ਕਰਨੇ ਹਨ। ਗੁਰਬਾਣੀ ਦੇ ਕਸਵੱਟੀ ਤੇ ਤੋਲ ਤੋਲਣਾ ਪਏਗਾ। ਗਿਆਨ ਥੋੜ੍ਹਾ ਜਿਹੀ ਬਹੁਤ ਹੈ, ਕਛੁਅਕ ਗਿਆਨ। ਅੱਛਾ, ਇੱਕ ਪਾਸੇ ਸੱਚ ਹੈ, ਦੂਸਰੇ ਪਾਸੇ ਝੂਠ। ਝੂਠ ਦੇ ਵੱਟੇ ਚੁੱਕਣੇ ਪੈਣਗੇ। ਸੱਚ ਦੇ ਬਰਾਬਰ ਸੱਚ ਤੋਲਿਆ ਜਾਏਗਾ। ਅੱਛਾ, ਇੱਕ ਟ੍ਰੇਨ ਲੰਘ ਗਈ। ਨਹੀਂ ਪਿਆਰੇ, ਟ੍ਰੇਨ ਜਾ ਰਹੀ ਆਪਣੇ ਚਾਲ 'ਚ, ਰੇਲ ਜਾ ਰਹੀ ਹੈ। ਅਸੀਂ ਬਹੁਤ ਪਿੱਛੇ ਹਾਂ ਜੇ ਇੱਕ ਥਾਂ ਖੜ੍ਹ ਗਏ। ਇਹ ਚੱਲ ਚਲਾਈ ਦਾ ਮੇਲਾ ਹੈ ਸਾਰਾ। ਤੇਰੀ ਉਮਰ ਦੇ ਹਿਸਾਬ ਨਾਲ, ਤੇਰੇ ਮੁਤਾਬਕ ਤੇਰਾ ਸੰਸਾਰ ਹੈ। ਮੈਂ ਆਪਣੇ ਆਪ ਨਾਲ ਹੀ ਗੱਲਾਂ ਕਰ ਰਿਹਾ ਹਾਂ। ਦੋ ਤਰ੍ਹਾਂ ਹਾਂ ਮੈਂ, ਇੱਕ ਅੰਦਰੋਂ, ਇੱਕ ਬਾਹਰੋਂ। ਅਸੀਂ ਵਧੀਆ ਬਣਨਾ ਚਾਹੁੰਦੇ ਹਾਂ, ਚੰਗੇ ਬਣਨਾ ਚਾਹੁੰਦੇ ਹਾਂ, ਸਭ ਤੋਂ ਅੱਗੇ ਬਣਨਾ ਚਾਹੁੰਦੇ ਹਾਂ। ਜੋ ਤੂੰ ਸੋਚ ਰਿਹਾ ਹੈ, ਉਹੀ ਦੂਸਰਾ ਸੋਚ ਰਿਹਾ ਹੈ।
ਇੱਕ ਕੈਮਰਾ ਲਾਣਾ, ਰਿਕਾਰਡਿੰਗ ਲਾਣੀ, ਇੱਕ ਬੀਜ ਬੀਜਣਾ। ਅੱਛਾ, ਬੀਜ ਬੀਜਿਆ, ਫਰਲ ਕਰਕੇ ਬਾਹਰ ਨਿਕਲਿਆ ਆਪਣੇ ਟਾਈਮ ਸਿਰ, ਸਮੇਂ ਸਿਰ। ਫਿਰ ਕੋਮਲ ਕੋਮਲ ਪੱਤੇ ਪਿਆਰੇ ਪਿਆਰੇ, ਹੌਲੀ ਹੌਲੀ ਟਾਹਣੀਆਂ, ਵੱਡਾ ਹੋਇਆ ਰੁੱਖ। ਠੀਕ ਹੈ, ਪਤਝੜ ਹੋ ਰਹੀ ਹੈ। ਅੱਛਾ, ਫਲ ਲੱਗ ਰਹੇ ਹਨ, ਝੜ ਰਹੇ ਹਨ, ਫਿਰ ਫੁੱਲ ਆ ਰਹੇ ਹਨ, ਫਿਰ ਝੜ ਰਹੇ ਹਨ। ਜੋ ਸਾਡੇ ਪੁਰਾਣੇ ਵਿਚਾਰ ਨੇ ਉਹ ਪੱਤਿਆਂ ਵਾਂਗੂ ਝੜ ਜਾਂਦੇ ਹਨ। ਅੱਜ ਦੀ ਗੱਲ ਕਰਨੀ ਪਏਗੀ। ਅੱਜ ਕੀ ਹੈ? ਦਮ ਆਇਆ ਇੰਨਾ ਅੱਜ ਹੈ। ਸਾਡੇ ਮਨ 'ਚ ਜਾਂ ਤੇ ਭਵਿੱਖ ਦੀ ਚਿੰਤਾ ਹੈ ਜਾਂ ਭੂਤਕਾਲ ਦੀਆਂ ਯਾਦਾਂ ਚੱਲ ਰਹੀਆਂ ਹਨ। ਨਹੀਂ ਪਿਆਰੇ, ਇਹ ਪੰਜਾਹ ਹਜ਼ਾਰ ਸੱਤ ਸੌ ਇਕਾਹਠ 'ਤੇ ਖੋਜ ਕੀਤੀ, ਕੋਈ ਗੁਰਮੁਖ ਹੈ? ਨਹੀਂ ਪਿਆਰੇ, ਵਿਰਲੇ ਹਨ ਜੋ ਭਗਤ ਹਨ, ਜੋ ਸਿੱਖ ਵਿਰਲੇ ਹਨ। ਠੀਕ ਹੈ, ਊੜਾ ਆੜਾ ਸਿੱਖਿਆ, ਐੜਾ ਅੰਬ, ਊੜਾ ਊਠ, ਚੱਚਾ ਚਰਖਾ। ਜੇ ਐਵੇਂ ਬੋਲੀਏ ਹੁਣ, ਜੇ ਦਸ ਸਾਲ ਦੀ ਉਮਰ ਆ ਗਈ, ਚਾਲੀ ਸਾਲ ਦੀ ਉਮਰ ਆ ਗਈ, ਪੰਜਾਹ ਸਾਲ ਦੀ, ਐਵੇਂ ਬੋਲੀਏ, ਅਗਲੇ ਨੂੰ ਫੋਨ ਕੀਤਾ, ਮੈਂ ਤੇ ਨੋ ਫ ਨਾ ਕਰ ਨਾ, ਐ ਬੋਲੀਏ ਨਹੀਂ। ਕੀ ਇਹਦੀ ਲੋੜ ਨਹੀਂ ਸੀ? ਲੋੜ ਸੀ ਪਿਆਰੇ, ਜਦੋਂ ਸਿੱਖਣਾ ਸੀ ਉਦੋਂ ਲੋੜ ਸੀ। ਹੁਣ ਤੇ ਨਹੀਂ ਐਵੇਂ, ਹੁਣ ਸਿੱਖ ਲਿਆ ਠੀਕ ਹੈ, ਇੱਕ ਵਾਰੀ ਸਿੱਖਣਾ ਹੈ। ਸਾਰੀ ਗੁਰਬਾਣੀ ਦੀ ਵਿਆਖਿਆ, ਵਿਚਾਰ, ਕਥਾ ਇੱਕ ਦੀ ਹੈ। ਇੱਕ ਦੇ ਆਲੇ ਦੁਆਲੇ ਸਭ ਕੁਝ ਪਰਕਰਮਾ ਹੋ ਰਿਹਾ ਹੈ। ਸਾਡਾ ਸਾਰਿਆਂ ਦਾ ਧਰਮ ਇੱਕੋ ਹੈ, ਬਾਹਰੋਂ ਘਰ ਨੂੰ ਆਉਣਾ ਹੈ। ਸੋ ਬਾਹਰ ਨੇ ਅੰਦਰ ਨਾਲ ਜੁੜਨਾ ਹੈ। ਬਾਹਰ ਸੂਰਜ ਨੇ, ਇਹ ਜਮ੍ਹਾਂ ਕਰ ਲਿਆ ਤਾਕਤ, ਸ਼ਕਤੀ, ਕਰੰਟ ਆਪਣਾ, ਠੀਕ ਹੈ। ਇਹ ਗੂਗਲ ਵੀ ਚਾਰਜ ਹੋਏਗਾ। ਬਾਹਰੋਂ ਬਿਜਲੀ ਆਈ, ਅੰਦਰ ਆ ਗਈ। ਹੁਣ ਸਮਾਂ ਹੈ ਇਹਦਾ, ਕਿੰਨਾ ਚਾਰਜ, ਕਿੰਨਾ ਚੱਲਣਾ ਹੈ। ਇੱਦਾਂ ਹੀ ਸਾਡਾ ਖੇਲ ਹੈ ਗੂਗਲ ਵਰਗਾ। ਆਨਲਾਈਨ ਹੈ ਅੱਜ ਸਭ ਕੁਛ। ਇਹ ਗੂਗਲ ਵਰਗਾ ਸਾਡਾ ਮਨ ਹੈ। ਉੱਪਰ ਖੋਪਰੀ 'ਚ ਸ਼ੈਤਾਨ ਬੈਠਾ ਹੈ, ਦਿਲ 'ਚ ਭਗਵਾਨ ਹੈ। ਦਿਲ ਦੀਆਂ ਦਿਲ ਜਾਣਨਗੇ। ਦੋ ਤਿੰਨ ਪੀੜ੍ਹੀਆਂ ਲੱਗ ਜਾਣੀਆਂ ਨੇ ਸਾਨੂੰ ਸੁਧਰਦਿਆਂ ਸੁਧਰਦਿਆਂ। ਅੱਜ ਪਹਿਲੋਂ ਅਸੀਂ ਸਾਇੰਸ ਨੇ, ਵਿਗਿਆਨ ਨੇ ਬਹੁਤ ਤਰੱਕੀ ਕਰ ਲਈ, ਜਹਾਜ਼ ਬਣਾ ਲਏ, ਬਹੁਤ ਸਾਧਨ ਬਣਾ ਲਏ। ਅੱਛਾ, ਅੱਜ ਫਿਰ ਪਿਛਾਂਹ ਨੂੰ ਆ ਗਏ, ਫਿਰ ਸਾਈਕਲਾਂ 'ਤੇ ਆ ਗਏ। ਅਮੀਰ ਬੰਦੇ ਫਿਰ ਸਾਈਕਲਾਂ 'ਤੇ, ਫਿਰ ਪੈਦਲ ਸੈਰ ਕਰਦੇ ਹਨ, ਯਾਤਰਾ ਕਰਦੇ ਹਨ। ਸਭ ਕੁਛ ਲੈ ਕੇ ਅੱਜ ਛੱਡਤੀਆਂ ਕਾਰਾਂ, ਛੱਡਤੀਆਂ ਜਹਾਜ਼ ਛੱਡਤੇ, ਫਿਰ ਸਾਈਕਲਾਂ 'ਤੇ ਆ ਗਏ, ਪੈਦਲ ਆ ਗਏ। ਠੀਕ ਹੈ, ਸਾਇੰਸ ਵਿਗਿਆਨ ਨੇ ਬਾਹਰ ਵੱਡਾ ਕਰਤਾ, ਨਹੀਂ, ਅੰਦਰ ਛੋਟਾ ਹੋ ਗਿਆ। ਕੀ ਹੋ ਗਿਆ ਇਹ ਨਹੀਂ ਪਿਆਰੇ ਸੋਚਣਾ। ਅਸੀਂ ਕੀ ਕਰੀਏ? ਅਸੀਂ ਲੋਕਾਂ 'ਚ ਦੋਸ਼ ਦਿੰਦੇ ਹਾਂ, ਸਰਕਾਰਾਂ ਮਾੜੀਆਂ ਨਹੀਂ, ਅਫਸਰ ਰਿਸ਼ਵਤਖੋਰ ਨਹੀਂ, ਮੈਂ ਕੀ ਹਾਂ, ਮੇਰੀ ਗੱਲ ਹੋਏਗੀ। ਬੰਦਾ ਆਈ ਤੇ ਆ ਜਾਏ, ਬਹੁਤ ਕੁਛ ਕਰ ਸਕਦਾ ਹੈ। ਭਗਤਾਂ ਦੇ ਸੰਸਾਰੀਆਂ 'ਚ ਕੀ ਫਰਕ ਹੈ? ਸਾਨੂੰ ਆਪਣੇ ਪੁੱਤਰ ਦਿਸਦੇ ਹਨ, ਆਪਣਾ ਪਰਿਵਾਰ, ਆਪਣਾ ਘਰ, ਪਰ ਉਹ ਸਾਰਿਆਂ ਦੇ ਸੰਸਾਰ ਦੇ ਸੋਚਦੇ ਹਨ। ਗੁਰਬਾਣੀ ਸਾਰੇ ਸੰਸਾਰ ਨੂੰ ਤਾਰਨ ਲਈ ਆਈ ਹੈ। ਇਹ ਵੱਡਾ ਜਹਾਜ਼ ਰੂਪ ਹੈ। ਸੇਕ ਜੇ ਛੋਟਾ ਹੈ, ਕਿਸ਼ਤੀ ਚ ਚਾਹੇ ਵੱਡਾ ਹੈ, ਨਹੀਂ ਇਹ ਔਗਣ ਹਨ। ਕੱਢੀ ਜਾ ਪਾਣੀ, ਹੋਰ ਆਈ ਜਾਣਾ ਥੱਲਿਓਂ। ਅਸੀਂ ਆਪਣੇ ਔਗਣ ਅਗਲੇ ਨੂੰ ਦੱਸਣੇ ਹਨ, ਅਗਲੇ ਦੇ ਗੁਣਾਂ ਦੀ ਪ੍ਰਸ਼ੰਸਾ ਕਰਨੀ ਹੈ। ਫਿਰ ਦੂਸਰਾ ਔਗਣ ਵੀ ਛੱਡ ਦੇਗਾ, ਤੇਰੇ ਨਾਲ ਸ਼ੇਅਰ ਕਰੇਗਾ। ਮੈਂ ਆਪਣੇ ਔਗਣ ਦੱਸਣੇ ਹਨ। ਠੀਕ ਹੈ, ਜੇ ਰੋਗ ਦਾ ਪਤਾ ਲੱਗ ਗਿਆ, ਬਿਮਾਰੀ ਦਾ ਪਤਾ ਲੱਗ ਗਿਆ, ਇਲਾਜ ਵੀ ਹੋ ਜਾਏਗਾ।
ਅੱਜ ਚਿੰਤਾ ਮੁਕਤ ਹੋਣ ਲਈ ਅਮਲ ਦਾ ਆਸਰਾ ਲੈਂਦੇ ਹਾਂ। ਜਿਵੇਂ ਦਾਸ ਦੀ ਖੋਜ ਹੈ, ਜਦੋਂ ਰਸਤਾ ਬਦਲਾਂਗੇ ਅਮਲ ਅੰਦਰੋਂ ਪ੍ਰਗਟ ਹੋਏਗਾ, ਕੈਮੀਕਲ ਡਿੱਗੇਗਾ ਅਫੀਮ ਵਰਗਾ। ਸਾਡਾ ਹੈਂਗ ਹੋਇਆ ਮਨ ਨਹੀਂ ਤਰੱਕੀ ਹੋਣੀ ਪਰ ਪਿਆਰੇ, ਨਹੀਂ ਚੜ੍ਹਦੀ ਕਲਾ ਹੋਣੀ। ਇਹਨੂੰ ਰਿਲੈਕਸ ਰੱਖਣਾ ਸੀ, ਜੋ ਤੂੰ ਕਰਨਾ ਸੀ ਲਿਖ ਲੈ। ਨਹੀਂ, ਇਹ ਹੈਂਗ ਹੋਇਆ ਮਨ, ਅਸੀਂ ਦੂਸਰਿਆਂ ਬਾਰੇ ਸੋਚੀ ਜਾਂਦੇ ਹਾਂ। ਨਹੀਂ, ਲੋਕਾਂ ਨੂੰ ਸਮਝਾਵਾਂਗੇ, ਨਹੀਂ ਸਮਝਣਾ। ਆਪਣੇ ਮਨ ਨਾਲ ਸੰਘਰਸ਼ ਕਰਨਾ ਪਏਗਾ, ਸੂਰਾ ਬਣਨਾ ਪਏਗਾ, ਭਗਤ ਬਣਨਾ ਪਏਗਾ। ਜੁਗਤ ਭੁਗਤ ਮੁਕਤ ਸਭ ਕੁਛ ਗੁਰੂ ਕੋਲ ਹੈ। ਉਹ ਆਪਣੇ ਮਨ ਨਾਲ ਵਿਚਾਰ ਕਰ ਰਿਹਾ ਹਾਂ। ਕਹਿੰਦਾ ਸ਼ਰਾਬ ਪੀ ਲੈਣਾ ਚਾਹੀਦਾ ਹੈ ਜਦੋਂ ਮਿਹਨਤ ਕਰਦੇ ਹਾਂ। ਨਹੀਂ ਪਿਆਰੇ, ਘਰੋਂ ਨਿਕਲੇ, ਪਤਨੀ ਨੇ ਕੱਪੜੇ ਪ੍ਰੈਸ ਕਰਕੇ ਦਿੱਤੇ, ਲੰਗਰ ਭੋਜਨ ਤਿਆਰ ਕੀਤਾ, ਕੰਮ ਤੇ ਗਿਆ, ਮਾਇਆ ਕਮਾਈ, ਪਰਿਵਾਰ ਨੂੰ ਦਿੱਤੇ। ਅੱਛਾ, ਪਤਨੀ ਨੂੰ ਦਿੱਤੇ, ਉਹਨੇ ਸੂਟ ਲਿਆਂਦਾ, ਠੀਕ ਹੈ। ਅੱਛਾ, ਜੇ ਪਤਨੀ ਸੂਟ ਹੋਰ ਤੋਂ ਲੈ ਕੇ ਲੈਂਦੀ ਹੈ, ਪੈਸੇ ਲੈ ਕੇ ਕਿਸੇ ਅੱਗੇ ਹੱਥ ਕਰਿਆ, ਫੇਰ ਕਿਹਨੂੰ ਸ਼ਰਮ ਆਏਗੀ? ਸਾਨੂੰ ਆਏਗੀ। ਅਸੀਂ ਕਮਾਈ ਕਰਨੀ ਸੀ, ਘਾਲ ਮੁਸ਼ੱਕਤ। ਅੱਛਾ, ਕਹਿੰਦੇ ਅਸੀਂ ਘਰ ਵਾਸਤੇ ਇੰਨਾ ਕੁਛ ਕਰਦੇ ਹਾਂ, ਪਤਨੀ ਕਿਉਂ ਨਫ਼ਰਤ ਕਰਦੀ ਹੈ ਜਦੋਂ ਸ਼ਰਾਰਤੀ ਪਾਣੀ ਪੀ ਲੈਂਦੇ ਹਾਂ? ਅੱਛਾ, ਪਤਨੀ ਕਹਿੰਦੀ ਮੈਂ ਹੁਣ ਸਾਰਾ ਤੇਰਾ ਕੰਮ ਨਿਬੇੜਤਾ, ਮੈਂ ਚੱਲੀ ਹਾਂ ਹੁਣ। ਠੀਕ ਹੈ, ਜੋ ਤੂੰ ਸੋਚਦਾ, ਜੋ ਉਹ ਸੋਚਣ ਲੱਗ ਪਈ, ਉਹ ਵੀ ਗਈ ਪਾਰਟੀ 'ਚ, ਵਿਆਹ 'ਚ ਗਈ, ਉਹ ਵੀ ਦੋ ਪੈਗ ਲਾ ਲਏ। ਜੇ ਮੈਂ ਪੰਜ ਸੌ ਦਾ ਹਾਂ, ਜਦੋਂ ਪੈਗ ਲੱਗਦਾ ਹੈ ਪੰਜ ਲੱਖ ਦਾ ਬਣ ਜਾਂਦਾ। ਅੱਛਾ ਅੱਛਾ ਜੀ, ਸਕੂਟਰੀ ਨਵੀਂ ਲਿਆਓ, ਫਰਿੱਜ ਲੈ ਜਾਂਦੇ ਆ ਨਵੀਂ। ਅੱਛਾ, ਹੋਰ ਲੱਖ ਰੁਪਏ ਦੇ ਕੱਪੜੇ ਲੈ ਲੈਂਦੇ ਆ, ਪੈਸੇ ਪੰਜ ਸੌ ਨਿਕਲਿਆ ਜੇਬ ਚੋਂ, ਕੀ ਕਰਾਂਗੇ? ਨਹੀਂ ਪਿਆਰੇ, ਜਦੋਂ ਇਹ ਸ਼ਰਾਰਤੀ ਪਾਣੀ ਪੀਂਦੇ ਹਾਂ ਦਲੇਰ ਹੋ ਜਾਂਦੇ ਆ। ਅਸੀਂ ਪੰਜ ਸੌ ਦੇ ਹੁੰਦੇ ਹਾਂ, ਪੰਜ ਲੱਖ ਦੇ ਬਣ ਜਾਂਦੇ ਹਾਂ।
ਫਿਰ ਜਦੋਂ ਪਤਨੀ ਨੇ ਦੇਖਿਆ, ਨਹੀਂ, ਫਿਰ ਬੰਦਾ ਸੱਚ ਵੀ ਬੋਲਦਾ ਹੈ। ਸਾਰੀ ਭਾਫ ਇੱਕ ਰਸੋਈ 'ਚ ਹੀ, ਰਸੋਈ 'ਚ ਹੀ ਜੋ ਇਸਤਰੀ ਹੈ ਇੰਡੀਆ ਦੀ, ਰਸੋਈ 'ਚ ਹੀ ਬੁੱਢੀ ਹੋ ਜਾਂਦੀ ਹੈ। ਠੀਕ ਹੈ, ਪਤਾ ਲੱਗਦਾ ਕਰੋਨਾ 'ਚ ਪਤਾ ਲੱਗਾ ਕਿਵੇਂ ਘਰ ਡੱਕਿਆ ਗਿਆ, ਕਿਵੇਂ ਇੱਕ ਘਰ 'ਚ ਕੈਦ ਵਾਂਗੂ ਹੁੰਦਾ ਹੈ। ਨਹੀਂ ਪਿਆਰੇ, ਅਸੀਂ ਪੰਜ ਸੌ ਦੇ ਹੁੰਦੇ ਹਾਂ, ਪੀ ਕੇ ਇਹ ਸ਼ਰਾਰਤੀ ਪਾਣੀ, ਸ਼ਰਾਬ ਪੀ ਕੇ ਪੰਜ ਲੱਖ ਦੇ ਬਣ ਜਾਂਦੇ ਹਾਂ। ਨਹੀਂ, ਫਿਰ ਸੱਚ ਵੀ ਬੋਲਿਆ ਜਾਂਦਾ ਹੈ। ਅੱਛਾ, ਇਹ ਸਰੀਰ ਨੂੰ ਗਾਲੇਗਾ। ਮਸ਼ੀਨਰੀ ਜੋ ਅਸੀਂ ਫੈਕਟਰੀ ਦੀ ਚੀਜ਼ ਕੋਈ ਵੀ ਖਾਂਦੇ ਹਾਂ, ਸਰੀਰ ਇੰਨਾ ਸਿਆਣਾ ਹੈ, ਇਹਨੂੰ ਜ਼ਹਿਰ ਸਮਝਦਾ ਹੈ। ਕੋਈ ਵੀ ਫੈਕਟਰੀ ਦੀ ਚੀਜ਼ ਹੈ, ਜੋ ਕੁਦਰਤੀ ਚੀਜ਼ ਹੈ, ਪਰਮੇਸ਼ਰ ਨੇ ਉਹਦੇ ਵਿੱਚ ਬਹੁਤ ਕੁਛ ਤਾਕਤ ਪਾਈ ਹੈ। ਠੀਕ ਹੈ, ਕੱਚਾ ਮਾਲ ਦਿੱਤਾ ਹੈ ਪਰਮੇਸ਼ਰ ਨੇ, ਪੱਕਾ ਤੂੰ ਆਪਣੀ ਸੂਝ-ਬੂਝ ਅਕਲ ਨਾਲ ਤਿਆਰ ਕਰਨਾ ਹੈ ਜੀ। ਸਿਆਣੇ ਹੋ ਗਏ, ਤਰੱਕੀ ਕਰਕੇ ਫਿਰ ਆ ਗਏ ਸਾਈਕਲਾਂ 'ਤੇ, ਕਾਰਾਂ ਬਣਾ ਲਈਆਂ, ਜਹਾਜ਼ ਬਣਾ ਲਏ, ਬਹੁਤ ਸਾਧਨ ਬਣਾ ਲਏ। ਅੱਜ ਫਿਰ ਸਾਈਕਲਾਂ 'ਤੇ ਅਮੀਰ ਬੰਦੇ ਆ ਰਹੇ ਹਨ, ਫਿਰ ਪੈਦਲ ਟੁਰ ਰਹੇ ਹਨ, ਕਹਿੰਦੇ ਸ਼ੂਗਰ ਹੋ ਗਿਆ, ਕੈਂਸਰ ਹੋ ਗਿਆ। ਇਹ ਆਤਮਾ ਵਿੱਚ ਹੀ ਹਨ ਸਾਰੇ ਖਜ਼ਾਨੇ। ਇਹ ਕੈਂਸਰ, ਇਹ ਸਾੜਾ, ਇਹ ਈਰਖਾ, ਦਵੈਤ, ਸਭ ਕੁਛ ਅੰਦਰ ਹੈ ਤੇਰੇ। ਬਾਹਰ ਭੋਜਨ ਛਕਿਆ, ਸੂਰਜ ਨੇ ਬਣਾਇਆ, ਅੰਦਰ ਭੋਜਨ ਅਸੀਂ ਛਕਿਆ, ਸੂਰਜ ਦੀ ਤਾਕਤ ਅੰਦਰ ਆ ਗਈ, ਖਾਧੇ ਹੋਏ ਰੋੜ ਪਚ ਰਹੇ ਹਨ, ਖੂਨ ਬਣ ਰਿਹਾ ਹੈ, ਹੱਡੀ ਮੱਝ, ਇਹ ਵਿਸ਼ਟਾ ਸਭ ਕੁਛ ਬਣ ਰਿਹਾ ਹੈ। ਠੀਕ ਹੈ, ਕਾਹਦਾ ਅਸੀਂ ਹੰਕਾਰ ਕਰਦੇ? ਹੱਡੀਆਂ ਦਾ, ਖੂਨ ਦਾ, ਮਾਸ ਦਾ? ਨਹੀਂ ਪਿਆਰੇ। ਪਿੱਛੇ ਕਈ ਪੀੜ੍ਹੀਆਂ ਜਾਈਏ, ਏਕ ਪਿਤਾ ਏਕ ਕੇ ਹਮ ਬਾਰਕ, ਤੂੰ ਮੇਰਾ ਗੁਰਹਾਈ। ਸਾਰਿਆਂ ਦਾ ਇੱਕੋ ਪਿਤਾ ਹੈ। ਅਸੀਂ ਸਾਰੀਆਂ ਇਸਤਰੀਆਂ ਹਾਂ, ਉਹ ਸਾਡਾ ਖਸਮ ਹੈ, ਉਹ ਸੱਚ ਰੂਪ ਹੈ, ਉਹ ਕੁਦਰਤ ਰੂਪ ਹੈ, ਉਹ ਆਇਆ ਹੋਇਆ ਹੈ, ਅੰਦਰਲੀ ਅੱਖਾਂ ਵੇਖਣਗੀਆਂ ਜੀ। ਰੱਬ ਦਾ ਝਗੜਾ ਛੱਡ ਕੇ ਤੂੰ ਜੀ, ਇਹ ਗੋਡ ਕੀ ਹੈ? God is one. ਇਹ ਪਰਮੇਸ਼ਰ ਕੀ, ਅੱਲਾ ਕੀ ਹੈ? ਇੱਕ ਬੁਝਾਰਤ ਹੈ, ਵਿਰਲਾ ਬੁੱਝੇਗਾ, ਗੁਰਮੁਖ ਵਿਰਲਾ ਹੈ। ਬਾਹਰੋਂ ਘਰ ਨੂੰ ਆਉਣਾ ਹੈ, ਆਪਣੇ ਆਪ ਨੂੰ ਸਮਝਾਉਣਾ, ਅੰਦਰ ਹੀ ਖਜ਼ਾਨੇ ਪਏ ਹਨ। ਜਿਹੜੀ ਟ੍ਰੇਨ ਲੰਘ ਗਈ, ਜਿਹੜੀ ਬੱਸ ਲੰਘ ਗਈ, ਨਹੀਂ, ਤੂੰ ਪਿੱਛੇ ਰਹਿ ਗਿਆ, ਤੂੰ ਟੁਰਨਾ ਸੀ। ਬਹਿਤੀ ਜਾਤ ਕਦੇ ਦ੍ਰਿਸ਼ਟ ਨਾ ਧਾਰਤ। ਜਿਹੜਾ ਇੱਕ ਮਿੰਟ ਸਕਿੰਟ ਲੰਘ ਗਿਆ, ਦੁਬਾਰਾ ਵਾਪਸ ਨਹੀਂ ਆਉਣਾ। ਉਹਦਾ ਹੁਕਮ ਮੰਨਣਾ ਪਏਗਾ। ਜੋ ਇੱਕ ਮਿੰਟ ਸਕਿੰਟ ਪਿੱਛੇ ਲੰਘ ਗਿਆ, ਉਹਦਾ ਹੁਕਮ ਸੀ। ਉਹਦੀ ਵਿਵੇਕ ਬੁੱਧ ਹੈ, ਅੰਦਰ ਵੱਡਾ ਡਾਕਟਰ ਆਇਆ ਹੋਇਆ ਹੈ, ਉਹ ਸਾਡੇ ਸਰੀਰ ਨੂੰ ਚਲਾਉਣ ਵਾਲਾ ਹੈ। ਇੱਕ ਘੱਟ ਚੁਰਾਸੀ ਲੱਖ ਸਾਨੂੰ ਜੂਨ ਬੰਦਿਆਂ ਨੂੰ ਸਮਝਾਉਣ ਲਈ ਬਣਾਈ ਹੈ। ਚੁਰਾਸੀ, ਪੰਜਾਸੀ, ਛਿਆਸੀ ਲੱਖ ਜੂਨ ਬਣਾ ਕੇ ਵਿੱਚ ਬੈਠਾ ਹੈ, ਕੋਈ ਮਿਸਤਰੀ ਵਿੱਚ ਨਹੀਂ ਬਹਿੰਦਾ ਜੀ। ਸੋ ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ, ਮੂਰਖ ਜਾਂ ਦਾਸ ਹੈ, ਸੰਗਤ ਔਰ ਗੁਰੂ ਬਖਸ਼ਣਹਾਰ ਹੈ। ਇਹ ਸ਼ਰਾਰਤੀ ਪਾਣੀ ਛੱਡਣਾ ਪਏਗਾ, ਅਮਲ ਸ਼ਰਾਬ। ਜਦੋਂ ਤੂੰ ਰਸਤਾ ਬਦਲੇਗਾ, ਦਾਸ ਦੀ ਖੋਜ ਹੈ। ਬੱਚੇ ਕਿਤੇ ਤਿਆਰ ਹੋਣ ਨਾ, ਕਿਤੇ ਜਾਣਾ ਹੋਏ, ਕਿਵੇਂ ਅੰਦਰੋਂ ਕੈਮੀਕਲ ਡਿੱਗਦਾ ਹੈ। ਤੂੰ ਹੈਂਗ ਹੋ ਗਿਆ, ਤੇਰੀ ਪੁਰਾਣੀ ਸੋਚ ਹੈ, ਪੁਰਾਣੇ ਪੱਤੇ ਝੜਨੇ ਸੀ, ਨਵੇਂ ਆਉਣੇ ਸੀ। ਠੀਕ ਹੈ, ਅੱਗੇ ਵਧਣਾ ਪਏਗਾ, ਇੱਕ ਇੱਕ ਕਦਮ ਟੁਰਨਾ ਪਏਗਾ। ਸਭ ਕੁਛ ਆਪਣੇ ਆਪ ਖੇਲ ਚੱਲ ਰਿਹਾ ਹੈ, ਆਪੇ ਉਹ ਮਛਲੀ ਹੈ, ਆਪ ਹੀ ਪਾਣੀ ਹੈ, ਆਪ ਹੀ ਜਲ ਲਾਣਾ, ਆਪ ਹੀ ਖਾਣ ਵਾਲਾ ਹੈ, ਸਭ ਕੁਛ ਆਪ ਹੈ। ਵਿਰਲੇ ਨੂੰ ਸਮਝ ਲੱਗਦੀ ਹੈ ਜੀ, ਇਹ ਚੌਥੇ ਪਦ ਦਾ ਗਿਆਨ ਹੈ, ਤੁਰੀ ਅਵਸਥਾ ਵਾਲਾ ਸਮਝੇਗਾ। ਸੋ ਗੁਰਬਾਣੀ ਪੜ੍ਹਨੀ ਪਏਗੀ, ਵਿਚਾਰਨੀ ਪਏਗੀ ਜੀ। ਸਮਝ ਜਪ ਕੀ ਹੈ, ਜਾਪ ਕੀ ਹੈ, ਧਿਆਨ ਕੀ ਹੈ, ਗਿਆਨ ਕੀ ਹੈ, ਸਮਝ ਤੇ ਗੱਲ ਖੜੇਗੀ ਜੀ। ਤੂੰ ਦੇਖ ਤਮਾਸ਼ਾ, ਅਸੀਂ ਬਾਗ ਦੇ ਮਾਲਕ ਨਹੀਂ ਹਾਂ, ਮਾਲੀ ਹਾਂ। ਇਸ ਸਰੀਰ ਦਾ ਖਿਆਲ ਰੱਖਣਾ ਸੀ। ਸਭ ਤੋਂ ਆਪਣੇ ਆਪ ਤੂੰ ਜਾਣਦਾ, ਜੋ ਤੂੰ ਸੋਚਦਾ ਉਹ ਦੂਸਰੇ ਹੀ ਸੋਚਦਾ ਹੈ ਜੀ। ਅਸੀਂ ਸਾਰੀਆਂ ਇਸਤਰੀਆਂ ਹਾਂ, ਠੀਕ ਹੈ। ਸੁਹਾਗਣ ਕੌਣ ਹੈ, ਦੁਹਾਗਣ ਕੌਣ ਹੈ? ਠੀਕ ਹੈ, ਦੋ ਚਿੱਤੀ ਹਾਂ, ਇੱਕ ਚਿੱਤ ਹੋਣਾ ਪਏਗਾ ਜੀ, ਫਿਰ ਤਾਕਤ ਆਏਗੀ। ਬੰਦਾ ਇੱਥੇ ਆਏ ਬਹੁਤ ਕੁਛ ਕਰ ਸਕਦਾ ਹੈ ਜੀ। ਮਿਹਨਤ ਕਰਨੀ ਹੈ, ਮਸ਼ੱਕਤ ਕਰਨੀ ਹੈ, ਸਭ ਕੁਝ ਅੰਦਰੋਂ ਹੀ ਪ੍ਰਾਪਤ ਹੋਏਗਾ ਜੀ। ਇਹੀ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਸਿੱਖਿਆ ਦਿੱਤੀ ਹੈ। ਦੋ ਸੌ ਉਨਤਾਲੀ ਸਾਲ ਜੀ ਕੇ ਸਾਨੂੰ ਸਹੀ ਔਰ ਵਧੀਆ ਰਸਤਾ ਬਣਾਇਆ ਹੈ। ਅਸੀਂ ਸਿੱਖ ਹਾਂ, ਜੋ ਸਿੱਖ ਰਿਹਾ ਉਹ ਕੀ ਹੰਕਾਰ ਕਰੇਗਾ। ਗੁਰਬਾਣੀ ਪੜ੍ਹਨੀ ਪਏਗੀ, ਵਿਚਾਰਨੀ ਪਏਗੀ, ਸਮਝਣੀ ਪਏਗੀ, ਇੱਕ ਇੱਕ ਪੌੜੀ ਚੜ੍ਹਨਾ ਪਏਗਾ। ਚਾਲੀ ਪੌੜੀਆਂ ਆਨੰਦ ਸਾਹਿਬ ਦੀਆਂ ਸੱਚਖੰਡ ਨੂੰ ਸਿੱਧੀਆਂ ਲੈ ਜਾਣਗੀਆਂ ਜੀ। ਇਹ ਛੱਡ ਦੇ ਮਾੜੀਆਂ ਆਦਤਾਂ, ਸਾਰੀਆਂ ਬਰਾਬਰ ਹੀ ਹਨ, ਕਿਸੇ ਦੀ ਕੋਈ ਵੀ ਹੈ। ਸੋ ਸਮਝ ਆਪਣੇ ਆਪ ਨੂੰ, ਜਾਗ ਪਿਆਰੇ, ਗੁਰਬਾਣੀ ਜਗਾਉਣ ਵਾਸਤੇ ਆਈ ਹੈ ਜੀ।
ਇਹ ਚੌਥੇ ਪਦ ਦਾ ਗਿਆਨ ਹੈ, ਵਿਰਲੇ ਨੂੰ ਸਮਝ ਲੱਗੇਗਾ। ਦੋ ਹਜ਼ਾਰ ਤੀਹ 'ਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸੰਵਿਧਾਨ ਲਾਗੂ ਹੋਏਗਾ। ਗੁਰਬਾਣੀ ਵਿਚਾਰਨੀ ਪਏਗੀ, ਪੜ੍ਹਨੀ ਪਏਗੀ, ਸਮਝਣੀ ਪਏਗੀ। ਗਿਆਨ ਥੋੜ੍ਹਾ ਜਿਹੀ ਬਹੁਤ ਹੈ ਜੀ। ਸਾਰਿਆਂ ਦਾ ਧਰਮ ਇੱਕੋ ਹੀ ਹੈ। ਆਹ ਸਾਰੇ ਬੈਠੇ, ਸਾਰਿਆਂ ਨੂੰ ਪਿਆਰ ਕੀਤਾ। ਪੈਂਤੀ ਛੱਤੀ ਇੱਕ ਵਿਚਾਰਧਾਰਾ ਦੇ ਹਨ, ਇੱਕ ਸੋਚ ਦੇ ਹਨ। ਸੋ ਠੀਕ ਹੈ, ਜਾਤਾਂ ਹਨ, ਪਰਮੇਸ਼ਰ ਨੇ ਕੋਈ ਜਾਤ ਬਣਾਈ? ਜਿਹੋ ਜਿਹਾ ਕੋਈ ਕੰਮ ਕਰਦਾ, ਉਹੋ ਜਿਹਾ ਨਾਂ ਪੈ ਜਾਏਗਾ। ਸੋ ਅਸੀਂ ਬੰਦੇ ਹਾਂ, ਆਪਣਾ ਨਾਮ ਖਰਾਬ ਨਹੀਂ ਕਰਨਾ। ਕੁੱਤੇ ਨੂੰ ਇਹ ਨਹੀਂ ਕਿਹਾ ਜਾਂਦਾ ਤੂੰ ਕੁੱਤਾ ਬਣ, ਉਹ ਆਪਣਾ ਫਰਜ਼ ਮਾਲਕ ਦਾ ਵਫਾਦਾਰ ਹੈ। ਅਵਾਰਾ ਕੁੱਤਾ ਘਰ ਘਰ ਦੇ ਡੰਡੇ ਖਾਏਗਾ ਜੀ। ਦੇਗ ਤੇਗ ਫਤਿਹ। ਚੁਰਾਨਵੇਂ ਇੱਕ ਸੌ ਚੁਹੱਤਰ ਸੈਂਤੀ ਸੱਤ ਸੌ ਛਿਆਲੀ ਜੀ।